ਅੱਜ ਅ, ਅ, ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਇੱਕ ਨ- ਯੁੱਧ ਨਸ਼ਾ ਵਿਰੁੱਧ ਅ, ਜੋ ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈਗੀ, ਉਹਦੇ ਅੰਡਰ ਹੀ ਅੱਜ ਸਦਰ ਖੰਨਾ ਵਿਖੇ ਅ, ਅੱਜ ਸਦਰ ਖੰਨਾ ਦੇ ਜਿੰਨੇ ਵੀ ਪਿੰਡ ਹੈ, ਉਹਨਾਂ ਦੇ ਸਰਪੰਚ, ਉਹਨਾਂ ਦੇ ਮੋਤਬਰ ਬੰਦੇ, ਉਹਨਾਂ ਦੇ ਜੋ ਅ, ਪਿੰਡ ਰਾਖੀ ਕਮੇਟੀ ਦੇ ਮੈਂਬਰਸ ਹੈ ਤੇ ਹੋਰ ਵੀ ਜੋ ਪਿੰਡਾਂ ਦੇ ਮੈਂਬਰਸ ਹੈ, ਉਹਨਾਂ ਦੀ ਇੱਕ ਮੀਟਿੰਗ ਰੱਖੀ ਗਈ ਹੈ। ਤੇ ਅ, ਜੋ ਹੁਣ ਤੱਕ ਦੀ ਸਾਡੀ ਕਾਰਗੁਜ਼ਾਰੀ ਰਹੀ ਹੈ ਇਸ ਨ- ਅ, ਯੁੱਧ ਨਸ਼ਾ ਵਿਰੁੱਧ ਦੇ ਅੰਦਰ ਤੇ ਉਹਦੇ ਨਾਲ ਨਾਲ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਇਸ ਮੁਹਿੰਮ ਨੂੰ ਅੱਗੇ ਸਿਰੇ ਤੱਕ ਲੈ ਕੇ ਜਾਈਏ, ਉਸ ਚੀਜ਼ ਦੇ ਰਿਗਾਰਡਿੰਗ ਅੱਜ ਦੀ ਮੀਟਿੰਗ ਹੈਗੀ। ਲੋਕਾਂ ਦੇ ਨਾਲ ਗੱਲਬਾਤ ਅ, ਕਰਨ ਦਾ ਅ, ਸਾਡਾ ਇੱਕ ਪਰਪਸ ਹੈ। ਉਹਦੇ ਨਾਲ ਨਾਲ ਲੋਕਾਂ ਨੂੰ ਹੋਰ ਅ, ਸਰਕਾਰ ਦੇ ਅ, ਜੋ ਹੁਣ ਤੱਕ ਦੀ ਕਾਰਗੁਜ਼ਾਰੀ ਉਹਦਾ, ਪੰਜਾਬ ਪੁਲਿਸ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਉਹਦੇ ਬਾਰੇ ਦੱਸਣਾ ਤੇ ਅੱਗੇ ਅ, ਲੋਕਾਂ ਦਾ ਕਿਵੇਂ ਹੋਰ ਸਹਿਯੋਗ ਸਾਨੂੰ ਮਿਲ ਸਕਦਾ, ਉਹਦੇ ਬਾਰੇ ਅੱਜ ਦੀ ਮੀਟਿੰਗ ਰੱਖੀ ਗਈ ਹੈ।
ਮੈਡਮ, ਜਿਹੜਾ ਯੁੱਧ ਨਸ਼ਾ ਵਿਰੁੱਧ ਤੁਹਾਡਾ ਪ੍ਰਚਾਰ ਸ਼ੁਰੂ ਕੀਤਾ ਗਿਆ, ਉਸ ਤੋਂ ਬਾਅਦ ਕਿੰਨੀ ਕੁ ਜਿਹੜੀ ਸਫਲਤਾ ਮਿਲੀ ਹੈਗੀ ਜੀ ਖੰਨਾ ਪੁਲਿਸ ਜ਼ਿਲ੍ਹੇ ਨੂੰ ਬਾਕੀਆਂ ਦੀ?
ਅ, ਅ, ਜੋ ਪਿੰਡ ਅ, ਜੋ ਖੰਨਾ ਜ਼ਿਲ੍ਹਾ ਹੈਗਾ, ਉਹ ਅ, ਇੱਕ ਬੜਾ ਮੇਨ ਟ੍ਰਾਂਜ਼ਿਟ ਰੂਟ ਦੇ ਉੱਪਰ ਪੈਂਦਾ ਹੈਗਾ। ਜੀਟੀ ਰੋਡ ਇੱਥੋਂ ਕ੍ਰਾਸ ਕਰਦਾ ਹੈ, ਅ, ਜੋ ਸਮਰਾਲਾ ਚੰਡੀਗੜ੍ਹ ਹਾਈਵੇ ਖੰਨਾ ਤੋਂ ਕ੍ਰਾਸ ਕਰਦਾ ਹੈਗਾ ਤੇ ਕ- ਖੰਨਾ ਆਪ ਵੀ ਅ, ludhiana ਦਾ ਸਰਾਊਂਡਿੰਗ ਏਰੀਆ ਹੈਗਾ ਤੇ ਇੱਥੇ ਅ, ਅ, ਜੋ ਪੈਡਲਿੰਗ ਹੈਗੀ, ਸਮਾਲ ਟਾਈਮ ਪੈਡਲਿੰਗ ਜਿਹਨੂੰ ਕਹਿ ਸਕਦੇ, ਇੱਕ ਜੋ ਯੂਸੇਜ ਡਰੱਗ ਦੀ ਹੈਗੀ, ਉਹ ਇੱਥੇ ਫਿਰ ਵੀ ਸੀਗੀ। ਮੈਂ ਵੱਡੇ ਸਪਲਾਇਰਸ ਤਾਂ ਇੱਥੇ ਨਹੀਂ ਸੀਗੇ, ਬਟ ਫਿਰ ਵੀ ਬੀਤੇ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਤਕਰੀਬਨ ਇੱਕ ਸੌ ਪਚਾਸੀ ਤੋਂ ਉੱਪਰ ਐਫ ਆਈ ਆਰਸ ਦੇ ਚੁੱਕੇ ਹਾਂ ਖਾਲੀ ਐਨ ਡੀ ਪੀ ਐਸ ਦੀ, ਤੇ ਇਹਦੇ ਨਾਲ ਉਨ ਐਫ ਆਈ ਆਰਸ ਦੇ ਅੰਡਰ ਅਸੀਂ ਅ, ਤਿੰਨ ਸੌ ਅੱਸੀ ਤੋਂ ਨੱਬੇ ਦੇ ਵਿੱਚ ਵਿੱਚ ਅਸੀਂ ਸਪਲਾਇਰ ਤੇ ਪੈਡਲਰਸ ਨੂੰ ਫੜ ਚੁੱਕੇ ਹਾਂ ਤੇ I think ਤਿੰਨ ਸੌ ਤੋਂ ਉੱਪਰ ਅਸੀਂ ਓਟ ਕਲੀਨਿਕਸ ਜੋ ਨਵੇਂ ਭਰਤੀ ਹੈ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਵੱਲ ਵੀ ਲੈ ਕੇ ਜਾ ਰਹੇ ਤਾਂ ਉੱਥੇ ਕਰਾ ਚੁੱਕੇ ਹਾਂ। ਸੌ ਦੇ ਤਕਰੀਬਨ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਚੁੱਕੇ ਹਾਂ। ਇਹਦੇ ਨਾਲ ਨਾਲ ਬੜੇ ਸਾਰੇ ਇੱਦਾਂ ਦੇ ਪਰਸਨ ਹੈ ਜਿਹੜੇ ਪਹਿਲਾਂ ਡਰੱਗ ਦਾ ਕਾਰੋਬਾਰ ਜਾਂ ਅ, ਜਿਨ੍ਹਾਂ ਦੇ ਉੱਪਰ ਪਹਿਲਾਂ ਐਨਡੀਪੀਐਸ ਐਕਟ ਦੇ ਅੰਡਰ ਐਫ ਆਈ ਆਰਸ ਵਗੈਰਾ ਸੀਗੀਆਂ ਤੇ ਹੁਣ ਉਹ ਕੰਮ ਨਹੀਂ ਕਰਦੇ, ਤੇ ਪੰਚਾਇਤ ਦੇ ਸਹਿਯੋਗ ਨਾਲ ਉਹਨਾਂ ਦੇ ਉੱਪਰ ਫਿਰ ਬਣਦੀ ਕਾਨੂੰਨੀ ਕਾਰਵਾਈ, ਜੋ ਰੋਕੂ ਕਾਰਵਾਈ ਜਿਹਨੂੰ ਕਹਿੰਦੇ, ਉਹ ਕੀਤੀ ਗਈ ਤਾਂ ਕਿ ਇੱਕ ਲੀਗਲੀ ਵੀ ਉਹਨਾਂ ਨੂੰ ਰੋਕਾ ਜਾ ਸਕੇ ਕਿ ਇਸ ਚੀਜ਼ ਵੱਲ ਦੁਬਾਰਾ ਨਾ ਜਾਏ। ਤੇ ਇਹਦੇ ਨਾਲ ਨਾਲ ਪੁਲਿਸ ਅ, ਜੋ ਇੰਡਸਟਰੀ ਹੈ ਖੰਨਾ ਵਿਖੇ, ਉਹਨਾਂ ਦੇ ਨਾਲ ਵੀ ਟਾਈ ਅਪ ਕਰਦੀ ਹੈਗੀ ਤੇ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈਗਾ। ਤੇ ਅਗਰ ਕੋਈ ਕੋਈ ਵੀ ਅ, ਨੌਕਰੀ ਕਰਨਾ ਚਾਹੁੰਦਾ ਹੈਗਾ ਤੇ ਅ, ਜਿਹਨੂੰ ਕੰਮ ਅ, ਅ, ਰੋਜ਼ਗਾਰ ਦੀ ਲੋੜ ਹੈਗੀ, ਅਸੀਂ ਉਹਨਾਂ ਦਾ ਵੀ ਟਾਈ ਅਪ ਕਰਾਉਂਦੇ ਹੈ ਤਾਂ ਕਿ ਫੁੱਲ ਸਰਕਲ ਇੱਕ ਜੋ ਡੀ ਐਡਿਕਸ਼ਨ ਦਾ ਉਹਨੂੰ ਅਸੀਂ ਅ, ਪੂਰਾ ਕਰ ਪਾਏ।
ਮੈਡਮ, ਕੀ ਕਹਿਣਾ ਚਾਹੇਂਗੇ, ਜਿਹੜਾ ਨਸ਼ਾ ਸਮਗਲਰ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੇਂਗੇ, ਸਖਤ ਚੇਤਾਵਨੀ?
ਜੀ, ਤੇ ਸੁਨੇਹਾ ਸਾਡਾ ਉਹੀ ਹੈਗਾ ਕਿ ਸਾਡੇ ਏਰੀਆ ਵਿਖੇ ਨਾ ਤਾਂ ਡਰੱਗ ਨੂੰ ਵੇਚੋ ਤੇ ਨਾ ਹੀ ਇੱਥੇ ਕੋਈ ਕੰਜ਼ਿਊਮਰ ਲੱਭਣ ਦੀ ਕੋਸ਼ਿਸ਼ ਕਰੋ। ਅਸੀਂ ਇੱਥੇ ਤੁਹਾਡਾ ਕੰਮ ਨਹੀਂ ਚੱਲਣ ਦੇਣਾ ਹੈਗਾ। ਤੁਸੀਂ ਦੇਖ ਹੀ ਰਹੇ ਹੋ, ਸਾਡੀ ਪੁਲਿਸ ਅ, ਬਹੁਤ ਅ, ਤੰਦਰੁਸਤੀ ਦੇ ਨਾਲ ਜਿੱਥੇ ਵੀ ਅ, ਜੋ ਕੁਝ ਸੁਨਸਾਨ ਜਗ੍ਹਾ ਥਾਵਾਂ ਅ, ਜਿੱਥੇ ਡਰੱਗ ਵਗੈਰਾ ਲੈਂਦੇ ਸੀਗੇ, ਉੱਥੇ ਕੰਟੀਨਿਊਸਲੀ ਡੋਮੀਨੇਟ ਕਰਕੇ ਰੱਖ ਰਹੀ ਹੈ। ਉਹਦੇ ਨਾਲ ਨਾਲ ਸਰਚ ਵਗੈਰਾ ਹੈ। ਪੁਲਿਸ ਨੇ ਆਪਣਾ ਪੂਰਾ ਸਪੈਸ਼ਲ ਬ੍ਰਾਂਚ ਦਾ ਇੰਟੈਲੀਜੈਂਸ ਵੱਲੋਂ ਅ, ਅ, ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ, ਉਹਨੂੰ ਯੂਜ਼ ਕਰਦੇ ਹੋਏ ਅ, ਅਸੀਂ ਰੇਡਸ ਵਗੈਰਾ ਵੀ ਕਰਦੇ ਹਾਂ। ਪੰਜਾਬ ਸਰਕਾਰ ਵੱਲੋਂ ਇੱਕ ਸੇਫ ਪੰਜਾਬ ਟਿਪ ਲਾਈਨ ਸ਼ੁਰੂ ਕੀਤੀ ਗਈ ਹੈ। ਉੱਥੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਵੀ ਅਸੀਂ ਇਮੀਡੀਏਟਲੀ ਐਕਟ ਕਰਦੇ ਹੋਏ ਐਕਸ਼ਨ ਲੈਂਦੇ ਤੇ ਅਸੀਂ ਆਪਣੇ ਵੱਲੋਂ ਤਾਂ ਹੰਡਰਡ ਪਰਸੈਂਟ ਕਮਿਟਡ ਵੀ ਹੈ ਤੇ ਸਾਡੇ ਵੱਲੋਂ ਹੰਡਰਡ ਪਰਸੈਂਟ ਕਮਿਟਮੈਂਟ ਦੇ ਨਾਲ ਹੀ ਕੰਮ ਕੀਤਾ ਜਾ ਰਿਹਾ ਹੈਗਾ ਤੇ ਅਸ- ਸਾਡੇ ਏਰੀਆ ਦੇ ਵਿੱਚ ਤਾਂ ਅਸੀਂ ਡਰੱਗ ਨੂੰ ਨਹੀਂ ਵੇਚਣ ਦੇਣਾ ਤੇ ਉਹਨਾਂ ਦੀ ਇੱਥੇ ਦਾ ਦਾਲ ਨਹੀਂ ਗਲਣੀ।